ਜਦੋਂ ਵੀਡੀਓ ਲੀਕ ਹੋਈਆਂ ਨੇ ਤਾਂ ਬਹੁਤ ਸਾਰੀਆਂ ਕੁੜੀਆਂ ਖੁਦਕੁਸ਼ੀ ਕਰ ਗਈਆਂ ਸੀ। ਪੁਲਿਸ ਨੇ ਕੁਛ ਨਹੀਂ ਕੀਤਾ, ਪੁਲਿਸ ਨੇ ਵਧੀਆ ਕਰੋੜਾਂ ਰੁਪਈਆ ਖਾਧਾ, ਕੀਤਾ ਕਰਾਇਆ ਉਹਨਾਂ ਨੂੰ ਮਿਲ ਗਿਆ। ਉਹਨਾਂ ਬੈਠ ਕੇ ਉਹਦਾ ਕਹਿਣਾ ਦੁੱਧ ਤੋਂ ਮਲਾਈ ਤਾਰਨ ਵਾਲੀ ਕੰਮ ਕਰਿਆ ਉਹਨਾਂ ਨੇ ਤਾਂ ਬਾਅਦ ਦੇ ਵਿੱਚ ਤਾਂ।
ਹੂੰ।
2 ਸਾਲ ਲੋਕਾਂ ਨੇ ਬਾਹਰ ਆਪਦਾ ਪਿੰਡ ਨਹੀਂ ਦੱਸਿਆ। ਸਭ ਤੋਂ ਪਹਿਲਾਂ ਨਾ ਪੁਲਿਸ ਨੇ 40 ਬੰਦੇ ਪਿੰਡ ਦੇ ਉਹ ਫੜੇ ਜਿਹੜੇ ਵੀਡੀਓ ਦੇਖ ਚੁੱਕੇ ਸੀਗੇ। ਉਹਨਾਂ ਤੋਂ ਨਾ ਪੁਲਿਸ ਨੇ ਡਿਮਾਂਡ ਕੀਤੀ ਵੀ ਚਲੋ ਤੁਹਾਡੇ 'ਤੇ ਕੋਈ ਕੇਸ ਨਹੀਂ ਦਰਜ ਕਰਦੇ ਹੈਗੇ, ਵੀ ਤੁਹਾਨੂੰ ਛੱਡ ਦਾਂਗੇ ਅਤੇ ਵੀ ਤਕਰੀਬਨ 2-2 ਲੱਖ ਰੁਪਏ ਦੇ ਦਿਓ। ਕਿੰਨੇ ਬਣ ਗਏ ਹਿਸਾਬ ਲਾ ਲਓ, 80 ਲੱਖ ਰੁਪਏ ਹੋ ਗਿਆ। ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਸੀ ਉਹਨਾਂ ਨੂੰ। ਕੋਰਟ ਦੇ ਵਿੱਚ ਨਾ ਪੇਸ਼ ਕਰਨ ਤੋਂ ਪਹਿਲਾਂ ਉਹਨਾਂ ਦੇ ਸਬੂਤ ਜਿਹੜੇ ਉੱਥੇ ਸਬਮਿਟ ਕੀਤੇ ਹੋਏ ਹੁੰਦੇ ਨੇਗੇ, ਕੋਰਟ ਦੇ ਵਿੱਚ ਪਏ ਹੁੰਦੇ ਨੇਗੇ, ਉਹ ਗਾਇਬ ਹੋ ਗਏ ਸੀ ਕੋਰਟ ਦੇ ਵਿੱਚੋਂ। ਇਹ ਦੇਖ ਲਓ ਵੀ ਕੋਰਟ ਦੇ ਵਿੱਚੋਂ ਹੈਰਾਨੀ ਦੀ ਗੱਲ ਹੈ ਵੀ ਕਿਵੇਂ ਚੀਜ਼ ਗਾਇਬ ਹੋ ਸਕਦੀ ਹੈਗੀ ਸੰਗਰੂਰ। ਹਾਲਾਂਕਿ ਪੁਲਿਸ ਨੇ ਪਹਿਲੀ ਵਾਰ ਇੱਕ ਕਦਮ ਚੱਕਿਆ, ਸਟੈਪ ਚੱਕਿਆ ਪੁਲਿਸ ਨੇ। ਸਭ ਤੋਂ ਪਹਿਲਾਂ ਨਾ ਪੁਲਿਸ ਨੇ 40 ਬੰਦੇ ਪਿੰਡ ਦੇ ਉਹ ਫੜੇ ਜਿਹੜੇ ਵੀਡੀਓ ਦੇਖ ਚੁੱਕੇ ਸੀਗੇ।
ਅੱਛਾ, ਜਿਨ੍ਹਾਂ ਨੇ ਵੀਡੀਓ ਵੇਖੀਆਂ।
ਹਾਂ, ਜਿਨ੍ਹਾਂ ਨੇ ਵੀਡੀਓ ਦੇਖੀਆਂ ਉਹਨਾਂ ਦੀ ਲਿਸਟ ਬਣ ਗਈ ਸੀ ਪ੍ਰੋਪਰ ਵੀ ਫਲਾਣਾ ਬੰਦਾ, ਫਲਾਣਾ ਬੰਦਾ, ਫਲਾਣਾ ਬੰਦਾ, ਉਹਨਾਂ ਨੇ ਵੀਡੀਓ ਦੇਖ ਲਈਆਂ ਜੀ। ਉਹਨਾਂ ਦੇ ਫੋਨਾਂ 'ਚ ਵੀਡੀਓ ਸੀਗੀਆਂ, ਉਹ ਚੱਕ ਲਏ ਪੁਲਿਸ ਨੇ।
ਹੂੰ ਹੂੰ।
ਚੱਕੇ ਉਹਨਾਂ ਨੂੰ ਥਾਣੇ ਲੈ ਗਈ। ਜਿਵੇਂ ਕਿ ਇੱਕ ਬੰਦੇ ਨੂੰ ਪੁਲਿਸ ਨੇ ਚੱਕ ਲਿਆ, ਅੱਗੇ ਉਹ ਨਾਮ ਧਰਦਾ ਜੀ, ਮੈਂ ਤਾਂ ਉਹ ਬੰਦੇ ਤੋਂ WhatsApp ਕਰਾਈ ਸੀ ਵੀ ਵੀਡੀਓ, ਹਾਂ ਮੈਨੂੰ ਉਹਨੇ ਭੇਜੀ ਜੀ।
ਕਰਾਈ ਸੀ, ਮੈਨੂੰ ਉਹਨੇ ਭੇਜੀ, ਮੈਨੂੰ ਉਹਨੇ ਭੇਜੀ, ਅੱਗੇ ਤੋਂ ਅੱਗੋਂ।
ਹਾਂ, ਤਕਰੀਬਨ 40 ਬੰਦੇ ਸੀਗੇ ਜਿਹੜੇ ਚੱਕੇ ਗਏ ਸੀ ਉਸ ਟਾਈਮ ਦੇ ਉੱਪਰ। ਉਹਨਾਂ ਤੋਂ ਨਾ ਪੁਲਿਸ ਨੇ ਡਿਮਾਂਡ ਕੀਤੀ ਵੀ ਚਲੋ ਤੁਹਾਡੇ 'ਤੇ ਕੋਈ ਕੇਸ ਨਹੀਂ ਦਰਜ ਕਰਦੇ ਹੈਗੇ, ਵੀ ਤੁਹਾਨੂੰ ਛੱਡ ਦਾਂਗੇ ਅਤੇ ਵੀ ਤਕਰੀਬਨ 2-2 ਲੱਖ ਰੁਪਏ ਦੇ ਦਿਓ। ਕਿੰਨੇ ਬਣ ਗਏ ਹਿਸਾਬ ਲਾ ਲਓ, 80 ਲੱਖ ਰੁਪਇਆ ਹੋ ਗਿਆ। ਹੁਣ ਉਹ 'ਚ ਕਈ ਹੈਗੇ ਵੀ ਸੀ ਦੇਣ ਵਾਲੇ, ਕਈ ਹੈਗੇ ਵੀ ਨਹੀਂ ਸੀ। ਕਿਸੇ ਨੇ 1.5 ਦਿੱਤਾ, ਕਿਸੇ ਨੇ 2 ਦਿੱਤਾ। ਵਧੀਆ ਪੈਸੇ ਕੁੱਟੇ ਪੁਲਿਸ ਨੇ ਥੱਲੇ ਲੈਵਲ ਦੇ ਉੱਪਰ, ਥਾਣੇ ਥਾਣੇ ਲੈਵਲ ਦੇ ਉੱਪਰ, ਕਿਉਂਕਿ ਉੱਪਰ SSP ਦਫ਼ਤਰ ਤੱਕ ਤਾਂ ਪਤਾ ਹੀ ਨਹੀਂ ਸੀ ਵੀ ਥੱਲੇ 40 ਬੰਦੇ ਹੋਰ ਚੱਕ ਲਏ।
ਹੂੰ। ਗੱਲ ਹੀ ਨਹੀਂ ਗਈ। ਹੂੰ।
4 ਨੂੰ ਚੱਕਣ ਦੀ ਬਜਾਏ 40 ਚੱਕ ਲਏ। ਉਹ ਤਾਂ ਥੱਲੇ ਵਾਲਿਆਂ ਨੇ ਜੇਬਾਂ ਭਰੀਆਂ, SHO ਜਿਹੜੇ ਛੋਟੇ, ਹਾਂ, ਸਾਰਿਆਂ ਨੇ ਆਪਣੀਆਂ ਜੇਬਾਂ ਭਰੀਆਂ।
ਇੰਸਪੈਕਟਰ ASI ਵਾਲੇ।
ਚਲੋ ਉਹ ਛੱਡ ਤੇ, ਪੈਸੇ ਲੈ ਕੇ ਉਹਨਾਂ ਦਾ ਨਿਬੜ ਗਿਆ। ਫੇਰ ਵਾਰੀ ਆਉਂਦੀ ਆ ਉਹ ਮੁੰਡਿਆਂ ਨੂੰ ਭਾਲਣ ਦੀ। ਪੁਲਿਸ ਰੋਜ਼ ਪਿੰਡ ਗੇੜਾ ਮਾਰਦੀ ਹੈ, ਸਵੇਰੇ ਸ਼ਾਮ, ਵੀ ਉਹਨਾਂ ਨੂੰ ਪੇਸ਼ ਕਰੋ, ਘਰਦਿਆਂ ਤੱਕ ਆਉਂਦੀ ਹੈਗੀ। ਉੱਧਰੋਂ ਪੁਲਿਸ ਦੇ ਉੱਪਰ ਪ੍ਰੈਸ਼ਰ ਵੱਧਦਾ ਜਾਂਦਾ ਹੈਗਾ ਵੀ ਹਾਂਜੀ ਚੱਕ ਲਓ, ਫੜੋ ਉਹਨਾਂ ਨੂੰ, ਗ੍ਰਿਫਤਾਰ ਕਰੋ। ਹਾਲਾਂਕਿ ਸਿਰਫ ਉਹ ਪਿੰਡ ਦੇ ਦਾਇਰੇ ਤੱਕ ਇਹ ਗੱਲਬਾਤ ਰਹੀ, ਬਾਹਰ ਸਮਾਜ ਦੇ ਵਿੱਚ ਇਹ ਗੱਲ ਨਹੀਂ ਆਈ ਹੈਗੀ ਵੀ ਜੀ ਇੰਨੀਆਂ ਕੁੜੀਆਂ ਦੇ ਨਾਲ ਰੇਪ ਹੋ ਗਿਆ, ਇੰਨੀਆਂ ਵੀਡੀਓ ਲੀਕ ਹੋ ਗਈਆਂ ਜੀ, ਵੀ ਕੁਛ ਹੋਵੇ। ਅੱਜ ਤਾਂ ਕੈਂਡਲ ਮਾਰਚ ਨਿਕਲਣ ਲੱਗ ਜਾਂਦੇ ਨੇ, ਦੰਗਾ ਕਰਨ ਲੱਗ ਜਾਂਦੇ ਨੇ ਲੋਕ। ਅੱਜ ਤਾਂ ਬਹੁਤ ਕੁਛ ਹੁੰਦਾ ਹੈਗਾ। 2012 ਤੋਂ ਜੇ ਅੱਜ ਆਪਾਂ 2025 ਦਾ ਦੇਖੀਏ, ਕਿੰਨਾ ਕੁਛ ਹੋਇਆ। ਹਾਲਾਂਕਿ ਉਹ ਦਿੱਲੀ ਵਾਲਾ ਤੁਸੀਂ ਰੇਪ ਕਾਂਡ ਦੇਖੋ, ਨਿਰਭਇਆ ਵਾਲਾ 2012 ਵਾਲਾ, ਉਹ 'ਚ ਕਿੰਨਾ ਕੁਛ ਹੋਇਆ ਸੀ, ਕਿੰਨਾ ਹਾਈਲਾਈਟ ਹੋਇਆ ਸੀ ਨਾ।
ਜੀ ਜੀ, ਕਿੰਨਾ ਹਾਈਲਾਈਟ ਹੋਇਆ ਸੀ ਉਹ।
ਉਹ ਇੱਕ ਰੇਪ ਕੇਸ ਸੀਗਾ,
ਇੱਥੇ 250 ਸੀ ਬਾਈ,
ਇੱਥੇ 250 ਸੀਗਾ। ਜੇ 250 ਦਾ 250 ਦਾ ਸਮਾਜ ਚਾਹੁੰਦਾ, ਰੌਲਾ ਪਾਉਂਦਾ, ਪੰਜਾਬ ਉੱਠਦਾ ਤੇ ਬਹੁਤ ਕੁਛ ਹੋ ਸਕਦਾ ਸੀ।
ਇਹਨਾਂ ਦੇ ਘਰ ਬਰਬਾਦ ਕਰ ਸਕਦੇ ਸੀ ਜਿੰਨੇ ਮਰਜ਼ੀ ਵੱਡੇ ਧਨਾਢ ਸੀ,
ਹਾਂ ਹਾਂ, ਚਾਹੇ ਜਿੰਨੇ ਮਰਜ਼ੀ ਹੁੰਦੇ ਨਾ ਕੋਈ,
ਜਿੰਨਾ ਮਰਜ਼ੀ ਵੱਡਾ ਜੇ ਇਹਨਾਂ ਕੋਲ ਪੋਲੀਟੀਕਲ ਪਾਵਰ ਵੀ ਹੁੰਦਾ, ਪਰ ਜੇ ਇਕੱਠਾ ਹੋ ਜਾਂਦਾ ਕਿੱਥੇ ਸਮਾਜ, ਪਰ ਉਹ ਹੋਇਆ ਨਹੀਂ।
ਹਾਂ, ਸਾਰਿਆਂ ਨੂੰ ਝੁਕਣਾ ਪੈਂਦਾ। ਹੋਇਆ ਨਹੀਂ, ਦਬ ਕੇ ਰਹਿ ਗਈ ਗੱਲ। ਦਬਣ ਦਾ ਮੁੱਖ ਕਾਰਨ ਇਹ, ਕੁਛ ਤਾਂ ਕੁੜੀਆਂ ਨਹੀਂ ਬਾਹਰ ਆਈਆਂ ਹੈਗੀਆਂ, ਸਾਹਮਣੇ ਨਹੀਂ ਆਈਆਂ ਕੁੜੀਆਂ, ਆਪਦੀ ਬਦਨਾਮੀ ਤੋਂ ਡਰਦੀਆਂ। ਕੁਛ ਉਹ ਇੱਕ ਜਨਾਨੀ ਸੀ ਜਿਹੜੀ ਨੇ ਬਿਆਨ ਦਿੱਤੀ ਸੀ ਸਿਰਫ।
ਸੁਸਾਈਡ ਕਿੰਨੇ ਕੁ ਨੇ, ਕੋਈ ਐਸਟੀਮੇਟ ਹੈਗਾ ਬਈ? ਤੁਸੀਂ ਲਿਖਿਆ ਹੋਊਗਾ ਵਿੱਚ ਵੀ ਇੰਨੀ ਕੁ ਕੁੜੀਆਂ ਨੇ,
ਵੀ ਦੇਖੋ, ਸੁਸਾਈਡ ਬਾਰੇ ਮੈਂ ਪਤਾ ਕਰਨ ਦੀ ਕੋਸ਼ਿਸ਼ ਵੈਸੇ ਕੀਤੀ ਸੀਗੀ ਵੀ ਕਿੰਨੇ, ਕਿਉਂਕਿ ਰਿਕਾਰਡ ਤਾਂ ਦੇਖੋ ਕੋਈ ਹੈ ਨਹੀਂਗਾ। ਅਤੇ ਦੋ ਚਾਰ ਬੰਦਿਆਂ ਨੂੰ ਮੈਂ ਮਿਲਿਆ ਸੀਗਾ ਜਿਹੜੇ ਕੇਸ ਦੇ ਵਿੱਚ ਇਨਵੋਲਵ ਸੀ, ਜਿਹੜੇ ਥਾਣੇ ਦਰਬਾਰੇ ਜਾਂਦੇ ਰਹੇ ਬੰਦੇ। ਫਿਰ ਨਾ ਵੀ ਦੇਖੋ, ਮੈਂ ਚਾਹੁੰਦਾ ਸੀਗਾ ਕਿ ਮੈਂ ਮਿਲਾਂ, ਮੈਂ ਤੁਹਾਨੂੰ ਮੇਰੇ ਮਨ ਦੀ ਦੱਸਾਂ, ਪਰ ਮੈਨੂੰ ਉਹ ਬੰਦਿਆਂ ਨੇ ਕਹਿ ਤਾ ਕਿ ਵੀ ਤੁਸੀਂ ਇਹੋ ਜਿਹਾ ਨਾ ਕਰੋ। ਹਾਲਾਂਕਿ ਮੈਨੂੰ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਬੁੱਕ ਵੀ ਨਾ ਲਿਖਿਓ ਇਹ ਕੇਸ ਦੇ ਉੱਪਰ, ਪਰ ਮੈਂ ਕਿਹਾ ਕਿ ਐਂ ਤਾਂ ਸਾਰੇ ਕਹਿੰਦੇ ਰਹਿਣਗੇ ਵੀ ਬੁੱਕ ਨਾ ਲਿਖਿਓ, ਸਮਾਜ ਨੂੰ ਕੀ ਪਤਾ ਲੱਗੂਗਾ।
ਗੱਲ ਸਾਹਮਣੇ ਕਿਵੇਂ ਆਊ ਵੀ ਆਪਾਂ ਜੋ ਦਿਖਾਉਂਦੇ ਹਾਂ ਅਸੀਂ ਹੈ ਵੀ ਹੈ ਉੱਦਾਂ ਦੇ।
ਹਾਂ, ਵੀ ਹੈ ਕੀ ਹੈ, ਸਮਾਜ ਨੂੰ ਕੀ ਪਤਾ ਲੱਗੂ ਵੀ ਸਮਾਜ ਜਾ ਕਿੱਧਰ ਨੂੰ ਰਿਹਾ, ਹੋ ਕੀ ਰਿਹਾ ਸਮਾਜ ਦੇ ਵਿੱਚ। ਸਮਾਜ ਜੇ ਕਦੇ ਚਾਰ ਕਦਮ ਸੁਧਰਨ ਦੇ ਵੱਲ ਵਧੂਗਾ ਸਮਾਜ, ਤਾਂ ਉਹ ਸੁਧਰੂਗਾ ਕਿਵੇਂ, ਕਿੱਥੋਂ ਸੇਧ ਲਊਗਾ।
ਹੂੰ ਹੂੰ
ਫਿਰ ਮੈਂ ਲਿਖੀ ਹੈ, ਉਹ ਬੰਦੇ ਨੇ ਮੈਨੂੰ ਕਿਹਾ ਸੀ, ਕਹਿੰਦੇ ਵੀ ਤੁਸੀਂ ਵੀ ਕੁੜੀਆਂ ਨੂੰ ਨਾ ਮਿਲੋ ਉਹਨਾਂ ਦੇ ਪਰਿਵਾਰਾਂ ਨੂੰ। ਪਰ ਮੈਂ ਉਹਨਾਂ ਦੀ ਗੱਲ ਮੰਨੀ। ਦੇਖੋ ਸਮਾਜ ਦੇ ਵਿੱਚ ਚਲੋ ਹੁਣ ਸੁਸਾਈਡ ਕਰ ਗਈਆਂ ਕੁੜੀਆਂ, ਜਾਂ ਜਿਨ੍ਹਾਂ ਦੇ ਵਿਆਹ ਹੋ ਗਏ, ਹੁਣ ਕੁੜੀਆਂ ਵਿਆਹੀਆਂ ਗਈਆਂ, ਦੇਖੋ 13-14 ਸਾਲ ਦੀ ਗੱਲ ਹੋ ਗਈ, ਬੱਚੇ ਵੀ ਹੋ ਗਏ ਹੋਣੇ ਵਿਚਾਰੀਆਂ ਦੇ।
ਬਿਲਕੁਲ, ਉਹ ਘਰ ਪੱਟਣ ਵਾਲਾ ਕੰਮ।
ਹਾਂ, ਫਿਰ ਮੈਂ ਉਹ ਕਰਿਆ ਨਹੀਂ, ਗਿਆ ਨਹੀਂ, ਨਾ ਕਿਸੇ ਨੂੰ ਮਿਲਿਆ। ਪਰ ਹਾਂ, ਇੰਨੀ ਗੱਲ ਜ਼ਰੂਰ ਸੀ ਵੀ ਇਹਦੇ ਵਿੱਚ ਸੁਸਾਈਡ ਹੋਏ ਨੇ, ਆਤਮ ਹੱਤਿਆ ਕੀਤੀ ਹੈ ਕੁੜੀਆਂ ਨੇ। ਹਾਲਾਂਕਿ ਅੰਕੜਾ ਨਹੀਂ ਹੈ, ਨਾ ਥਾਣੇ ਦੇ ਵਿੱਚ ਹੈਗਾ ਕਿਤੇ ਅਤੇ ਨਾ ਕਿਤੇ ਹੋਰ ਹੈਗਾ।
ਤੁਸੀਂ ਇੱਕ ਜ਼ਿਕਰ ਦੱਸਿਆ ਸੀ ਬਾਈ, ਜਿਵੇਂ ਤੁਸੀਂ ਕਿਹਾ ਕਿ ਜਿਹੜਾ ਰਿਕਾਰਡ ਸੀ, ਇਹ ਜਿਹੜਾ ਫਾਈਲਾਂ ਸੀਗੀਆਂ, ਇਹ ਥਾਣੇ ਚੋਂ ਹੀ ਨਹੀਂ ਕੋਰਟ ਚੋਂ ਵੀ ਗਾਇਬ ਕਰਤੀਆਂ ਸੀ, ਐਡੀ ਪਾਵਰ ਸੀ।
ਹੂੰ ਹੂੰ ਹਾਂ ਹਾਂ, ਉਹ ਬੰਦੇ ਲਾ ਲਓ ਤੁਸੀਂ ਪਾਵਰ ਵਾਲੇ ਸੀਗੇ। ਜਦੋਂ ਪੁਲਿਸ ਉਹਨਾਂ ਨੂੰ ਲੱਭਦੀ ਸੀ ਨਾ, ਪੁਲਿਸ ਘਰੇ ਆਉਂਦੀ ਉਹਨਾਂ ਦੇ, ਉਹ ਭੱਜੇ ਹੋਏ ਸੀਗੇ।
ਹੂੰ
ਹਾਲਾਂਕਿ ਪੁਲਿਸ ਨੇ ਨਾ ਤਾਂ ਉਹਨਾਂ ਦੇ ਕੋਈ ਚਾਚੇ ਤਾਏ ਚੱਕੇ, ਨਾ ਕੋਈ, ਨਾ ਘਰ ਦੇ, ਨਾ ਕੋਈ ਉਹਦੀ ਮਾਂ, ਨਾ ਕੋਈ ਭੈਣ, ਕੋਈ ਭਰਾ, ਕੁਛ ਵੀ ਕੋਈ ਕਿਸੇ ਨੂੰ ਨਹੀਂ ਲੈ ਕੇ ਜਾਂਦੀ ਸੀ ਪੁਲਿਸ।
ਨਾ ਕਰਦੇ। ਹੂੰ
ਪੁਲਿਸ ਪਤਾ ਕੀ ਕਰਦੀ, ਕਿਉਂਕਿ ਪੁਲਿਸ ਨੂੰ ਪੈਸਾ ਗਿਆ ਹੋਇਆ ਸੀ ਬਈ, ਨਹੀਂ ਪਰਿਵਾਰ ਨੂੰ ਚੱਕ ਲੈਂਦੀ ਪੁਲਿਸ।
ਲੋਕਾਂ ਨੂੰ ਦਿਖਾਉਣ ਵਾਸਤੇ ਕੁਝ ਕਰਨਾ ਸੀ ਉਹਨਾਂ ਨੇ ਬਸ।
ਹਾਂ, ਅੱਜ ਕੱਲ੍ਹ ਤਾਂ ਲੜਾਈ ਝਗੜੇ 'ਚ ਪੁਲਿਸ ਲੈ ਜਾਂਦੀ ਚੱਕ ਕੇ
ਘਰ ਦੇ ਵਾਲੇ ਤਾਂ ਜਰੇ ਮਾਰਦੇ ਨੇ, ਦੋ ਥੱਪੜ ਤੇ ਬਿਠਾਉਂਦੇ ਨੇ ਅਗਲੇ, ਅੰਦਰ ਦੀ ਚੱਲ ਤੂੰ ਚਾਹੇ ਡੈਡੀ ਆ ਚਾਹੇ ਮੰਮੀ ਆ, ਜਾਂ ਤੈਨੂੰ ਚੱਕਦੇ ਆ।
ਹਾਂ ਹਾਂ, ਵੀ ਆ ਜਾ, ਜਾਂ ਮੁੰਡੇ ਨੂੰ ਪੇਸ਼ ਕਰੋ। ਹਾਂ, ਛੋਟੀ ਮੋਟੀ ਲੜਾਈ 'ਚ ਲੈ ਜਾਂਦੇ ਨੇ ਪਰਿਵਾਰ ਵਾਲਿਆਂ ਨੂੰ ਤੋਂ ਚੱਕ ਕੇ। ਉਹ ਜਾਂ ਤਾਂ ਪੁਲਿਸ ਉਹਨਾਂ ਦੇ ਸਾਧਨ ਲੈ ਗਈ ਸੀ, ਟਰੈਕਟਰ, ਗੱਡੀਆਂ ਇਹ ਲੈ ਗਈ ਸੀ, ਜ਼ਬਤ ਕਰਕੇ ਥਾਣੇ 'ਚ ਜਾ ਕੇ ਖੜ੍ਹਾ ਲਈਆਂ ਸੀਗੀਆਂ। ਜਾਂ ਉਹਨਾਂ ਦੇ ਜਿਵੇਂ ਡੰਗਰ ਪਸ਼ੂ ਹੁੰਦੇ ਨੇ ਆਪਣੇ, ਮੈਸਾਂ ਮੂਸਾਂ, ਰਾਤ ਨੂੰ ਪੁਲਿਸ ਆਉਂਦੀ, ਰਾਤ ਨੂੰ ਉਹਨਾਂ ਦੇ ਸੰਗਲ ਕੱਢ ਦਿੰਦੀ ਮੱਝਾਂ ਗਾਵਾਂ ਦੀ ਪੁਲਿਸ।
ਹੂੰ
ਉਹ ਖੇਤਾਂ 'ਚ ਭੱਜਦੇ ਫਿਰੀ ਜਾਂਦੇ, ਫਿਰ ਬੰਨ੍ਹਦੇ ਫਿਰੀ ਜਾਂਦੇ ਉਹ ਲੋਕ।
ਹੂੰ
ਹਾਲਾਂਕਿ ਉਹ ਤਾਂ ਫਰਾਰ ਸੀਗੇ ਮੁੰਡੇ ਤਾਂ ਆਪ। ਚਲੋ ਫਿਰ ਪਿੰਡ ਵਾਲੇ ਗਏ ਉੱਥੇ ਥਾਣੇ ਦੇ ਵਿੱਚ, ਪੁਲਿਸ ਨੇ ਸਮਾਨ ਜ਼ਬਤ ਕਰ ਲਿਆ ਸੀ ਉਹਨਾਂ ਦਾ, ਕੰਪਿਊਟਰ ਵੀ ਜ਼ਬਤ ਕਰ ਲਿਆ ਸੀ ਪੁਲਿਸ ਨੇ। ਅਤੇ ਸਮਾਨ ਜ਼ਬਤ ਕੀਤਾ ਅਤੇ ਕਹਿੰਦੇ ਵੀ ਅਸੀਂ ਮੁੰਡਿਆਂ ਨੂੰ ਪੇਸ਼ ਕਰ ਦਾਂਗੇ, ਕਿਹਾ ਗਿਆ ਉਹਨਾਂ ਨੂੰ।
ਘਰ ਵਾਲੇ ਕਹਿੰਦੇ।
ਹਾਂ, ਪਿੰਡ ਵਾਲੇ ਵੀ ਗਏ, ਚਲੋ ਵੀ ਕਹਿੰਦੇ ਜੀ ਪੇਸ਼ ਕਰ ਦਾਂਗੇ ਅਸੀਂ।
ਹੂੰ।
ਹਾਲਾਂਕਿ ਰਾਜਨੀਤਿਕ ਲੀਡਰਾਂ ਦੇ ਨਾਲ ਮਿਲ ਕੇ ਇਹਦੇ ਬਾਬਤ ਪਲਾਨ ਪਹਿਲਾਂ ਤਿਆਰ ਹੋ ਗਿਆ ਸੀ ਵੀ ਕਰਨਾ ਕੀ ਹੈ, ਕਦੋਂ ਪੇਸ਼ ਕਰਨੇ ਨੇ, ਕਿਵੇਂ ਉਹਨਾਂ ਦਾ ਬਚਾਓ ਕਰਨਾ।
ਉਹ ਸਾਰਾ ਪਲਾਨ ਆਲਰੇਡੀ ਡਨ ਸੀ।
ਉਹ ਤਾਂ ਪਲਾਨ ਬਣ ਗਿਆ ਸੀਗਾ। ਹਾਲਾਂਕਿ ਉਹਨੇ ਪੇਸ਼ ਕਰਨ ਦੀ ਬਸ ਦਿਖਾਵਾ ਕੀਤਾ ਗਿਆ ਕਿ ਅਸੀਂ ਪੇਸ਼ ਕਰ ਦਾਂਗੇ ਜੀ, ਅਸੀਂ ਕੱਲ੍ਹ ਨੂੰ ਪਰਸੋਂ ਨੂੰ ਪੇਸ਼ ਕਰ ਦਾਂਗੇ।
ਹੂੰ।
ਜਿਹੜਾ ਉਹ ਕੰਪਿਊਟਰ ਸੀਗਾ ਉਹਦੇ ਵਿੱਚ 250 ਵੀਡੀਓ ਸੀਗੀਆਂ ਜਿਵੇਂ ਮੈਂ ਤੁਹਾਨੂੰ ਦੱਸਿਆ, ਉਹ ਵੀ ਕੋਰਟ ਦੇ ਵਿੱਚ ਪੇਸ਼ ਕਰਨੀਆਂ ਸੀਗੀਆਂ। ਇੱਕ ਜਿਹੜਾ ਉਹ ਮੁੰਡੇ ਦਾ ਫੋਨ ਸੀਗਾ ਉਹ ਵੀ ਕੋਰਟ ਦੇ ਵਿੱਚ ਪੇਸ਼ ਕਰਨਾ ਸੀਗਾ। ਸਬਮਿਟ ਕੀਤਾ ਗਿਆ ਸਾਰਾ ਕੁਛ ਉੱਥੇ, ਮੁੰਡਿਆਂ ਨੂੰ ਵੀ ਸਬਮਿਟ ਕੀਤਾ ਗਿਆ। ਅਤੇ ਉਹ ਜਨਾਨੀ ਦੇ ਸਿਰਫ ਬਿਆਨ ਸੀ ਜਿਹੜੇ ਉਹ ਸੋਨੀ ਅਤੇ ਇੱਕ ਭੰਤ ਦੇ ਖਿਲਾਫ ਸੀਗੇ, ਮੁੰਡੇ ਦੇ ਖਿਲਾਫ, ਹੋਰ ਕਿਸੇ ਦੇ ਖਿਲਾਫ ਬਿਆਨ ਨਹੀਂ ਸੀ। ਮੁੰਡੇ ਉਹ 4-5 ਚੱਕੇ ਗਏ ਸੀ, ਉਹ ਇੱਕ ਸੋਨੀ, 4 ਮੁੰਡੇ ਉਹ ਦੂਜੇ, ਅਤੇ ਉਹ 3 ਤਾਂ ਉਹ ਬਚੇ ਗਏ, ਕੋਈ ਗਵਾਹੀ ਦੇਣੀ ਨਹੀਂ ਆਇਆ ਜਦੋਂ।
ਤੇ ਗਵਾਹੀ ਨਹੀਂ ਦਿੱਤੀ ਕਿਸੇ ਨੇ।
ਹਾਂ, ਹਾਲਾਂਕਿ ਪੁਲਿਸ ਨੇ ਪੈਸਾ ਉਹਨਾਂ ਤੋਂ ਵੀ
ਹੂੰ।
ਝਾੜਿਆ ਪੈਸਾ ਉਹਨਾਂ ਤੋਂ ਵਧੀਆ। ਅਤੇ ਜਿਹੜੇ ਦੂਜੇ ਮੁੰਡੇ ਸੀਗੇ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਉਹਨਾਂ ਨੂੰ ਇੱਕ ਤਰੀਕੇ ਨਾਲ ਨਾ ਇਹ ਦਿਖਾਇਆ ਗਿਆ, ਕੋਰਟ ਜਦੋਂ ਪੇਸ਼ੀ 'ਤੇ ਜਾਂਦੇ ਹੁੰਦੇ ਸੀਗੇ ਨਾ ਲੋਕਾਂ ਦੇ ਸਾਹਮਣੇ, ਵੀ ਇਹਨਾਂ ਨੂੰ ਤਾਂ ਜੀ ਥਰਡ ਡਿਗਰੀ 'ਚ ਟੌਰਚਰ ਕੀਤਾ ਗਿਆ ਹੈਗਾ।
ਅੱਛਾ।
ਹਾਂ, ਵੀ ਇਹਨਾਂ ਦੇ ਕਰੰਟ ਲਾਏ ਗਏ ਨੇ ਜੀ ਗੁਪਤ ਅੰਗਾਂ ਦੇ ਉੱਪਰ।
ਹੂੰ।
ਪੂਰੀ ਗੱਲ ਫੈਲੀ ਸੀ ਉਦੋਂ ਏਰੀਏ ਦੇ ਵਿੱਚ ਵੀ ਇਹਨਾਂ ਨੂੰ ਜੀ ਕਰੰਟ ਲਾਇਆ ਗਿਆ, ਇਹਨਾਂ ਦੇ ਬਹੁਤ ਕੁਛ ਕੀਤਾ ਗਿਆ ਹੈਗਾ। ਅਤੇ ਹੋਇਆ ਕੁਛ ਨਹੀਂ ਸੀ, ਸਿਰਫ ਉਹਨਾਂ ਦੇ ਆਪਣੇ ਗੋਡਿਆਂ ਤੋਂ ਥੱਲੇ ਨਾ ਲੱਤਾਂ ਲੱਤਾਂ ਕੁੱਟੀਆਂ ਗਈਆਂ ਸੀ ਵੀ ਬੰਦਾ ਮਾੜਾ ਮੋਟਾ ਲੰਗ ਲੁੰਗ ਮਾਰੇ ਤੁਰੇ ਨਾ, ਉੱਥੇ ਡੰਡੇ ਡੁੰਡੇ ਲਾਏ ਗਏ ਸੀ ਉਹਨਾਂ ਦੇ। ਬਾਕੀ ਤਾਂ ਸਰੀਰ ਦਾ ਕੋਈ ਅੰਗ ਕੁੱਟੀ ਨਹੀਂ ਸੀਗਾ ਉਹਨਾਂ ਨੇ। ਦਿਖਾਵਾ ਕੀਤਾ ਗਿਆ ਸੀਗਾ ਇੱਕ ਤਰੀਕੇ ਨਾਲ ਵੀ ਅਸੀਂ ਤਾਂ ਜੀ ਬਹੁਤ ਕੁੱਟੇ ਨੇ ਇਹ।
ਕੁੱਟਿਆ ਕਿਹਨੂੰ ਕਿਹਨੂੰ ਸੀਗਾ?
ਜਿਹੜਾ ਮੁੰਡਾ ਭੰਤ ਸੀਗਾ, ਹਾਂ, ਉਹਨਾਂ ਨੂੰ ਕੁੱਟਿਆ ਸੀਗਾ, ਜਿਹੜੇ ਉਹ ਬਾਅਦ ਦੇ ਵਿੱਚ ਬਚ ਗਏ, ਫੜੇ ਗਏ ਸੀਗੇ, ਬਾਕੀ ਤਾਂ ਬਚੇ ਗਏ ਸੀਗੇ, ਬਾਕੀ ਤਾਂ ਪੈਸੇ ਲੈ ਕੇ ਛੁੱਟ ਗਏ ਸੀਗੇ।
ਪੰਤ ਤੇ ਸੋਨੀ, ਦੋ ਜਣੇ ਫੜੇ ਨੇ। ਹੂੰ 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 ਹੂੰ।
ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਸੀ ਉਹਨਾਂ ਨੂੰ। ਕੋਰਟ ਦੇ ਵਿੱਚ ਨਾ ਪੇਸ਼ ਕਰਨ ਤੋਂ ਪਹਿਲਾਂ ਉਹਨਾਂ ਦੇ ਸਬੂਤ ਜਿਹੜੇ ਉੱਥੇ ਸਬਮਿਟ ਕੀਤੇ ਹੋਏ ਹੁੰਦੇ ਨੇਗੇ, ਕੋਰਟ ਦੇ ਵਿੱਚ ਪਏ ਹੁੰਦੇ ਨੇਗੇ, ਉਹ ਗਾਇਬ ਹੋ ਗਏ ਸੀ ਕੋਰਟ ਦੇ ਵਿੱਚੋਂ। ਇਹ ਦੇਖ ਲਓ ਵੀ ਕੋਰਟ ਦੇ ਵਿੱਚੋਂ, ਹੈਰਾਨੀ ਦੀ ਗੱਲ ਹੈ ਵੀ ਕਿਵੇਂ ਚੀਜ਼ ਗਾਇਬ ਹੋ ਸਕਦੀ ਹੈਗੀ ਸੰਗਰੂਰ।